ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D11 news Punjab. ਅੱਜ ਅਸੀਂ ਪਹੁੰਚੇ ਹਾਂ ਘੱਗਰ ਦਰਿਆ ਦੇ ਉੱਤੇ ਸ਼ਤਰਿਆਣੇ ਤੋਂ ਤੇਈਪੁਰ ਨੂੰ ਜਾਂਦੀ ਜਿਹੜੀ ਭਾਰਤਮਾਲਾ ਰੋਡ, ਐਕਸਪ੍ਰੈਸਵੇ ਰੋਡ ਇੱਥੋਂ ਦੀ ਲੰਘਦੀ ਹੈ, ਸ਼ਤਰਿਆਣੇ ਕੋਲ ਦੀ ਹੁੰਦੀ ਹੋਈ ਤੇਈਪੁਰ ਨੂੰ ਜਾਂਦੀ ਹੈ। ਇਸ ਘੱਗਰ ਦੇ ਉੱਤੇ ਇਹ ਪੁਲ ਬਣਾ ਕੇ ਇੱਥੋਂ ਦੀ ਰੋਡ ਲੰਘਾਈ ਜਾ ਰਹੀ ਹੈ ਤੇ ਇੱਥੇ ਕਿਸਾਨ ਯੂਨੀਅਨ ਦਾ ਤੇ ਇਲਾਕੇ ਦੇ ਕਿਸਾਨਾਂ ਦਾ ਇਹ ਦੋਸ਼ ਹੈ ਕਿ ਘੱਗਰ ਦਾ ਬੰਨ੍ਹ ਤੋੜਨ ਤੋਂ ਬਾਅਦ ਜਿਹੜੀ ਇਹਦੀ ਮਿੱਟੀ ਹੈ, ਇਹਨਾਂ ਨੇ ਮਿੱਟੀ ਚੱਕ ਕੇ ਇੱਥੋਂ ਵਰਤ ਲਈ। ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿੱਥੇ ਕੱਟੇ ਲੱਗੇ ਨੇ, ਇਹਨਾਂ ਗੱਟਿਆਂ ਤੋਂ ਜਿੱਥੇ ਮੋਟਰਸਾਈਕਲ ਖੜ੍ਹੇ ਨੇ, ਇੱਥੋਂ ਇਹ ਸਿੱਧਾ ਬੰਨ੍ਹ ਇੱਥੋਂ ਦੀ ਹੁੰਦਾ ਹੋਇਆ ਇਸ ਸਾਈਡ ਨੂੰ ਜੋੜ ਰਿਹਾ ਸੀ। ਜਿਹੜੀ ਇੱਥੇ ਦੀ ਮਿੱਟੀ ਹੈ, ਇਹਨਾਂ ਨੇ ਚੱਕ ਕੇ ਰੋਡ ਵਾਲਿਆਂ ਨੇ ਵਰਤ ਲਈ ਹੈ ਤੇ ਇਹ ਮਸਲਾ ਇੱਥੇ ਬਹੁਤ ਗੰਭੀਰ ਬਣ ਗਿਆ ਹੈ। ਯੂਨੀਅਨ ਵਾਲੇ ਕਹਿੰਦੇ ਨੇ, ਕਿਸਾਨ ਕਹਿੰਦੇ ਨੇ ਇਲਾਕੇ ਦੇ ਕਿ ਸਾਡਾ ਬੰਨ੍ਹ ਤੋੜ ਕੇ ਇਹਨਾਂ ਨੇ ਘੱਗਰ ਦਾ ਜਿਹੜਾ ਪਾਣੀ ਬਾਹਰ ਆਉਣ ਦਾ ਚਾਂਸ ਬਣਾ ਦਿੱਤਾ ਹੈ। ਇੱਥੇ ਇਹਨਾਂ ਦਾ ਦੋਸ਼ ਹੈ ਕਿ ਜੇਕਰ ਘੱਗਰ ਦਾ ਪਾਣੀ ਵੱਧਦਾ ਹੈ ਤਾਂ ਇਹਨਾਂ ਸੜਕ ਵਾਲਿਆਂ ਦੇ ਗਲਤੀ ਦੇ ਕਾਰਨ ਇਹ ਘੱਗਰ ਦਾ ਪਾਣੀ ਹੈ ਜਿਹੜਾ ਸਾਡੀਆਂ ਫਸਲਾਂ ਨੂੰ ਬਰਬਾਦ ਕਰੇਗਾ। ਇਸ ਟਾਈਮ ਤੁਸੀਂ ਦੇਖ ਰਹੇ ਹੋ ਘੱਗਰ ਹੈ ਜਿਹੜਾ ਕੱਲ੍ਹ ਕਾਫੀ ਚੜ੍ਹਿਆ ਹੋਇਆ ਸੀ, ਅੱਜ ਇਹ ਘੱਗਰ ਦਾ ਪਾਣੀ ਹੈ ਜਿਹੜਾ ਕਾਫੀ ਨੀਚੇ ਉਤਰ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਘਰਾਲਾਂ ਪਈਆਂ ਹੋਈਆਂ, ਪਿਛਲੇ ਸਮੇਂ ਦੇ ਵਿੱਚ ਬਹੁਤ ਉੱਤਿਓਂ ਘੱਗਰ ਆ ਕੇ ਵਾਪਸ ਮੁੜਿਆ ਹੈ ਤੇ ਅੱਜ ਘੱਗਰ ਹੈ ਜਿਹੜਾ ਬਹੁਤ ਡਾਊਨ ਚੱਲ ਰਿਹਾ ਹੈ। ਤੇ ਇਹ ਤੁਸੀਂ ਹੁਣ ਦੇਖ ਸਕਦੇ ਹੋ ਕਿ ਕਿੱਡੀ ਵੱਡੀ ਗਲਤੀ ਜਿਹੜੀ ਇਹਨਾਂ ਦੀ, ਜੇਕਰ ਮਿੱਟੀ ਚੱਕੀ ਗਈ ਸੀ ਤਾਂ ਦੁਬਾਰਾ ਇਸ ਜਗ੍ਹਾ ਤੇ ਮਿੱਟੀ ਲਾਉਣੀ ਬਣਦੀ ਸੀ ਤੇ ਉਹ ਮਿੱਟੀ ਇਹਨਾਂ ਨੇ ਪਿੱਛੇ ਹਟਾ ਕੇ ਇੱਥੇ ਲਾਈ ਗਈ ਹੈ, ਪਰ ਜਿਹੜੀ ਅੰਦਰ ਦੀ ਬਹੁਤ ਜ਼ਿਆਦਾ ਮਿੱਟੀ ਹੈ ਜਿਹੜੀ ਇਹਨਾਂ ਨੇ ਚੱਕ ਕੇ ਖੁਰਦ-ਬੁਰਦ ਕਰ ਦਿੱਤੀ ਹੈ। ਇਹ ਦੋਸ਼ ਲਗਾ ਰਹੇ ਨੇ ਇਲਾਕੇ ਦੇ ਕਿਸਾਨ ਤੇ ਕਿਸਾਨ ਯੂਨੀਅਨਾਂ ਇਕੱਠੀਆਂ ਹੋ ਕੇ ਇੱਥੇ ਧਰਨਾ ਲਾਇਆ ਹੈ। ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਦੇ ਉੱਤੇ।
ਅਗਲਾ ਜਿਹੜਾ ਪ੍ਰੋਗਰਾਮ ਹੈ, ਉਹ ਕੀ ਹੋਵੇਗਾ? ਕਿਸਾਨ ਜਥੇਬੰਦੀਆਂ ਵੱਲੋਂ ਧਰਨਾ।
ਇਸ ਜਗ੍ਹਾ ਦੇ ਉੱਤੇ ਇਹਨਾਂ ਨੇ ਜਿਹੜੀ ਇਹ ਸੜਕ ਬਣ ਰਹੀ ਹੈ, ਸੜਕ ਦੇ ਉੱਤੇ ਤੰਬੂ ਲਾ ਕੇ ਇਹਨਾਂ ਨੇ ਕਿਸਾਨ ਯੂਨੀਅਨਾਂ ਵੱਲੋਂ ਧਰਨਾ ਲਾਇਆ ਗਿਆ ਹੈ ਤੇ ਇਸ ਸਮੇਂ ਇੱਥੇ SDM ਸਾਹਿਬ ਵੀ ਪਹੁੰਚੇ ਹੋਏ ਨੇ ਤੇ ਮਹਿਕਮੇ ਦੇ ਹੋਰ ਵੀ ਬੰਦੇ ਪਹੁੰਚੇ ਨੇ ਤੇ ਆਮ ਆਦਮੀ ਪਾਰਟੀ ਦੇ ਵਰਕਰ ਲੀਡਰ ਵੀ ਇੱਥੇ ਪਹੁੰਚੇ ਨੇ। ਅਗਲੀ ਕੀ ਇਹਨਾਂ ਦੀ ਗੱਲਬਾਤ ਹੁੰਦੀ ਹੈ, ਉਹ ਕਿਸਾਨਾਂ ਨਾਲ ਵੀ, SDM ਸਾਹਿਬ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਆਖਰ ਕੀ ਮਸਲਾ ਹੈ ਤੇ ਕਿਵੇਂ ਇਹ ਮਸਲਾ ਜਿਹੜਾ ਇਹ ਨਿਬੜੇਗਾ। ਜੁੜੇ ਰਹੋ D11 news Punjab ਦੇ ਨਾਲ।
ਕਿ ਇਹ ਜਿਹੜਾ ਬੰਨ੍ਹ ਹੈ, ਜੋ ਇਹਨਾਂ
SDM ਸਾਹਿਬ ਇੱਥੇ ਬੈਠੇ ਹੋਏ ਨੇ।
ਇਹਨਾਂ ਤੇ ਤੁਰੰਤ ਗੌਰ ਕਰਕੇ ਉਹਨਾਂ ਨੂੰ ਹੱਲ ਕੀਤਾ ਜਾਏ। ਇਹ ਨਾ ਹੋਵੇ ਕਿ ਇਹ ਧਰਨਾ ਜਿਹੜਾ ਕੋਈ ਹੋਰ ਰੂਪ ਧਾਰ ਕੇ, ਕਿਉਂਕਿ ਕਈ ਪਿੰਡਾਂ ਦਾ ਮਸਲਾ ਹੈ, ਇੱਕ ਪਿੰਡ ਦਾ ਨਹੀਂ, ਕੋਈ ਦੋ ਚਾਰ ਕਿਸਾਨਾਂ ਦਾ ਮਸਲਾ ਨਹੀਂਗਾ, ਇਹ ਸਾਰੇ ਇਲਾਕੇ ਦਾ ਮਸਲਾ ਹੈ। ਇਹ ਨਾ ਹੋਵੇ ਕਿ ਸਾਨੂੰ ਜਿਹੜੀ ਵੱਡੀ ਲਾਮਬੰਦੀ ਕਰਕੇ ਤੁਹਾਡੇ ਕੋਈ ਹੋਰ ਕਿਸੇ ਪਾਸੋਂ ਸਾਨੂੰ, ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ, ਸਾਡੇ ਵਿੱਚ ਆਇਆ, ਅਸੀਂ ਧੰਨਵਾਦੀ ਹਾਂ ਇਹਨਾਂ ਦੇ, ਸਾਡੀ ਗੱਲ ਸੁਣਨ ਵਾਸਤੇ ਆਏ ਨੇ। ਹੁਣ ਜੇ ਇਜਾਜ਼ਤ ਹੋਏ ਤਾਂ SDM ਸਾਹਿਬ ਦੱਸਣ ਕਿ ਕੀ ਲੈ ਕੇ ਆਏ ਨੇ, ਕੀ ਕਰਨਾ ਚਾਹੁੰਦੇ ਨੇ, ਜਾਂ ਲੋਕਾਂ ਨੂੰ ਉਠਾਣਾ ਹੈ ਜਾਂ ਹੋਰ ਸੜਕਾਂ ਦੇ ਉੱਤੇ ਕਿੰਨੇ ਦਿਨ ਰੋਲਣਾ ਹੈ। ਇਹ ਆਪਣੀ ਗੱਲਬਾਤ ਜਿਹੜੀ ਲੈ ਕੇ ਆਏ ਨੇ, ਉਹ ਇਨਪੁਟ ਦੇਣ, ਤਾਂ ਜੋ ਲੋਕਾਂ ਨੂੰ ਪਤਾ ਚੱਲ ਸਕੇ ਸਰਕਾਰ ਸਾਡੇ ਵਾਸਤੇ ਕੀ ਲੈ ਕੇ ਆਈ ਹੈ। ਅੱਛਾ, ਕੁਲਦੀਪ ਸਿੰਘ ਜੀ ਥਿੰਦ ਕੋਈ ਗੱਲਬਾਤ ਕਰਨੀ ਚਾਹੁੰਦੇ ਨੇ, ਉਹ ਆਪਣੀ ਗੱਲ ਰੱਖਣਗੇ। ਉਹਨਾਂ ਨੂੰ ਬੇਨਤੀ ਹੈ ਕਿ ਉਹ ਆਣ ਕੇ ਆਪਣੀ ਗੱਲ ਜਿਹੜੀ ਹੈ ਉਹ ਰੱਖਣ। ਆਓ ਜੀ ਥਿੰਦ ਸਾਹਿਬ।
ਪਰਮ ਸਤਿਕਾਰਯੋਗ ਮੇਰਾ ਨੌਜਵਾਨ ਸਾਥੀ, ਮੇਰੇ ਕਿਸਾਨ ਭਰਾ, ਬਜ਼ੁਰਗ, ਐਮਐਲਏ ਸਾਹਿਬ ਦੇ ਫਰਜ਼ੰਦ ਆਏ ਆ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਬਜ਼ੁਰਗਾਂ ਨੇ ਬਹੁਤ ਵੱਡੀ ਗੱਲ ਕੀਤੀ ਹੈ ਕਿ ਜਿਹੜੀ ਲਿਫਾਫੇਬਾਜ਼ੀ ਜਾਂ ਸ਼ੋਸ਼ੇਬਾਜ਼ੀ ਅਸੀਂ ਨਹੀਂ ਲੈਣੀ ਤੇ ਨਾ ਹੀ ਆਪਾਂ ਦੇਣੀ ਹੈ ਕਿਸੇ ਨੂੰ, ਮੈਂ ਫਿਰ ਪੰਜਾਬੀ ਚ ਕਹਿ ਦਿੰਦੇ ਆ, ਕਿਉਂਕਿ ਗੌਂਗਲੂਆਂ ਦੀ ਮਿੱਟੀ ਬਹੁਤ ਝੜ ਗਈ ਇਸ ਤੋਂ ਪਹਿਲਾਂ। ਅਫਸਰਾਂ ਨੂੰ ਵੀ ਸਾਰਾ ਪਤਾ ਹੈ ਤੇ ਕਮਜ਼ੋਰੀਆਂ ਇਹਨਾਂ ਦੀਆਂ ਤਾਂ ਸੁਣਨੀਆਂ ਸਰਕਾਰ ਨੂੰ ਪੈਂਦੀਆਂ ਨੇ। ਜੇ ਸਰਕਾਰ ਲੋਕਾਂ ਨੇ ਚੁਣੀ ਆ ਤਾਂ ਲੋਕਾਂ ਦੇ ਕੰਮਾਂ ਵਾਸਤੇ ਚੁਣੀ ਹੈ। ਐਸਡੀਐਮ ਸਾਹਿਬ, ਜਦੋਂ ਅਸੀਂ ਆ ਕੇ ਇਹਨੂੰ ਠੇਕੇਦਾਰ ਨੂੰ ਕਹਿੰਦੇ ਸੀ ਨਾ ਕਿ ਤੂੰ ਭਾਈ ਆਹ ਬੰਨ੍ਹ ਹੈ ਜਿਹੜਾ ਬਹੁਤ ਲੰਮਾ ਹੈ, ਇਹਨੂੰ ਪੱਟ ਰਿਹਾ ਹੈ, ਤਾਂ ਸਾਨੂੰ ਇੱਕੋ ਜਵਾਬ ਦਿੰਦਾ ਸੀ ਸਾਡੇ ਕਿਸਾਨਾਂ ਨੂੰ ਕਿ ਇਹਦੇ ਜਿਹੜੇ ਪਿੱਲਰ ਬਣਾਉਣ ਵਾਸਤੇ ਸਾਨੂੰ ਜਿਹੜੀ ਖੁਦਾਈ ਆ ਲੰਮੀ ਕਰਨੀ ਪੈਣੀ ਹੈ। ਚਲੋ ਅਸੀਂ ਵੀ ਇਹ ਗੱਲ ਕਹਿਤਾ, ਸਾਡੇ ਕਿਸਾਨਾਂ ਨੂੰ ਰੋਕਿਆ ਸੀ ਵੀ ਤੁਸੀਂ ਜਿਹੜਾ ਇਹ ਕੰਮ ਬਣਦਾ ਇਹਦੇ 'ਚ ਵਿਘਨ ਨਾ ਪਾਓ, ਜਿਹੜਾ ਕੰਮ ਇਹ ਕਰਕੇ ਜਾਣਗੇ ਆਪਣੀ ਤਸੱਲੀ ਕਰਾ ਕੇ ਜਾਣਗੇ। ਔਰ ਜਿਹੜੀ ਰਹੀ ਗੱਲ ਧਰਨੇ ਦੀ, 10-12 ਦਿਨ ਤੋਂ ਇਹ ਧਰਨਾ ਚਾਲੂ ਹੋਇਆ ਔਰ ਕੱਲ੍ਹ ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਾ ਕਿ ਐਸਡੀਐਮ ਸਾਹਿਬ ਇੱਥੋਂ ਪਹਿਲਾਂ ਪਹੁੰਚ ਕੇ ਗਏ ਆ, ਇਹਨਾਂ ਨੇ ਉਹ ਠੇਕੇਦਾਰ ਤੋਂ ਕੀ ਵਿਸ਼ਵਾਸ ਲਿਆ, ਠੇਕੇਦਾਰ ਨੇ ਕੀ ਕੰਮ ਕਿਹਾ ਸੀ ਔਰ ਕੀ ਨਹੀਂ ਕੀਤਾ, ਇਹਦਾ ਜਵਾਬ ਐਸਡੀਐਮ ਸਾਹਿਬ ਆਪ ਦੇਣਗੇ। ਪਰ ਜਿਹੜੀ ਗੱਲ ਅਸੀਂ ਕੱਲ੍ਹ ਕਹਿ ਕੇ ਗਏ ਸੀਗੇ, ਔਰ ਮੇਰੇ ਕਿਸਾਨ ਭਰਾ ਬੈਠੇ, ਅਸੀਂ ਇੱਥੋਂ ਦੀ ਜੰਮਪਲ ਆ, ਸਾਡੇ ਆਪਦੇ ਰਿਸ਼ਤੇਦਾਰੀਆਂ ਨੇ। ਮੈਂ ਤਾਂ ਕਿਹਾ ਸੀ ਟੈਂਟ ਗੱਲ 30 ਫੁੱਟ ਹੈ, ਇਹਨੂੰ 60 ਫੁੱਟ ਦਾ ਕਰੋ। ਕਿਹਾ ਨਾ ਜੀ? ਤਾਂ ਇਹਦੇ 'ਚ ਇਹ ਨਹੀਂ ਕਿ ਇਕੱਲੇ ਤੁਸੀਂ ਬੈਠੋਗੇ, ਅਸੀਂ ਆਪ ਬੈਠਾਂਗੇ। ਇੱਕ ਟੈਂਟ ਇੱਥੇ ਲਾਵਾਂਗੇ, ਇੱਕ ਲਾਵਾਂਗੇ ਉੱਤੇ ਹਾਈਵੇ ਤੇ। ਨਾ ਇਹਨਾਂ ਦਾ ਸਾਧਨ ਆਉਣ ਦਈਏ, ਨਾ ਜਾਣ ਦਈਏ। ਹੱਦ ਹੋ ਗਈ, ਇਹ ਆਪਦਾ ਕੰਮ ਕਰਕੇ ਪਾਰ ਜਾਣਗੇ। ਐਸਡੀਐਮ ਸਾਹਿਬ ਤੁਸੀਂ ਬੈਠੇ ਹੋ, ਐਕਸੀਅਨ ਸਾਹਿਬ ਬੈਠੇ ਆ, ਆਹ ਗੁਲਸ਼ਨ ਜੀ ਬੈਠੇ ਆ ਸਾਡੇ ਮਾਈਨਿੰਗ ਦੇ।
ਜਿੰਨਾ ਚਿਰ ਜਿਹੜੀ ਸਾਡੀ ਮਿੱਟੀ ਇੱਥੋਂ ਚੱਕੀ ਹੈ, ਇੱਕ ਚਮਚਾ ਨਹੀਂ ਅਸੀਂ ਛੱਡਣਾ, ਜਿੰਨਾ ਚਿਰ ਸਾਡੀ ਮਿੱਟੀ ਪੂਰੀ ਕਰਨਗੇ, ਅੱਗੇ ਅਸੀਂ ਕੰਮ ਚੱਲਣ ਦੇਵਾਂਗੇ। ਔਰ ਸਾਡੀ ਮੇਰੀ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਕਿਉਂਕਿ ਸਾਫ਼ ਲਫ਼ਜ਼ਾਂ 'ਚ ਐਮਐਲਏ ਸਾਹਿਬ ਨੇ ਕਹਿਤਾ ਕਿ ਸਾਡੇ ਕਿਸਾਨ ਭਰਾ ਸ਼ਾਂਤੀਪੂਰਵਕ ਬੈਠੇ ਆ, ਸਾਡੀ ਮਜਬੂਰੀ ਬਣ ਗਈ ਹੈ ਸਾਡੀ ਬੈਠਣੀ ਹੈ। ਔਰ ਸਰਕਾਰ ਦੇ ਵਿੱਚ ਗੱਲਾਂ ਕਹਿਣੀਆਂ ਮੈਨੂੰ ਚੰਗੀਆਂ ਨਹੀਂ ਲੱਗਦੀਆਂ। ਔਰ ਸਵੇਰੇ ਆ ਜਿਹੜਾ ਕੋਈ ਠੇਕੇਦਾਰ ਆ, ਸਾਡੇ ਕੋਈ ਮਾਮੇ ਦਾ ਮੁੰਡਾ ਨਹੀਂ ਲੱਗਦਾ। ਜਿਹੜੀ ਮਿੱਟੀ ਉਰਲੇ ਪਾਸੇ ਚੁਕਾਈ ਹੈ ਜਾਂ ਪਰਲੇ ਪਾਸੇ ਚੁਕਾਈ ਹੈ, ਉਹ ਠੇਕੇਦਾਰ ਨੂੰ ਕਹਿ ਕੇ ਜਿਵੇਂ ਪਹਿਲਾਂ ਹੈਗੀ ਆ, ਉਵੇਂ ਆਪਦੀ ਕਰ ਜੇ। ਅਸੀਂ ਨਾ ਮਿੱਟੀ ਵੱਧ ਪਾਉਣੀ, ਨਾ ਘੱਟ ਪਾਉਣੀ, ਨਾ ਕਿਸੇ ਗੱਲ ਦਾ ਕੋਈ ਸਮਝੌਤਾ। ਸੋ ਇੰਨੀਆਂ ਬੇਨਤੀਆਂ ਮੇਰੀਆਂ ਪ੍ਰਵਾਨ ਕਰੀਆਂ। ਸਰਕਾਰ ਤੁਹਾਡੇ ਨਾਲ ਹੈ, ਤੁਸੀਂ ਸਾਡੇ ਹੋ, ਅਸੀਂ ਤੁਹਾਡੇ ਆ। ਦੇਖੋ, ਜਿਹੜੀਆਂ ਅਗਲਾ ਕੁਛ ਆਉਣਾ ਉਹ ਅਗਲਾ ਸਿਸਟਮ ਹੋਊਗਾ, ਪਰ ਸਰਕਾਰ ਦੇ ਵਿੱਚ 5 ਸਾਲ ਚੁਣ ਕੇ ਤੁਸੀਂ ਭੇਜਿਆ ਆਪਦੇ ਧੀਆਂ ਪੁੱਤਾਂ ਨੂੰ, ਤਾਂ ਤੁਹਾਡੀ ਆਵਾਜ਼ ਬਣਨਾ ਸਾਡਾ ਹੱਕ ਬਣਦਾ ਹੈ। ਤਾਂ ਅਸੀਂ ਨਹੀਂ ਚਾਹੁੰਦੇ ਐਸਡੀਐਮ ਸਾਹਿਬ ਜਿਹੜਾ ਟੈਂਟ ਹੈ ਕੱਲ੍ਹ ਨੂੰ 60 ਫੁੱਟ ਦਾ ਹੋ ਜੇ, ਤਾਂ ਇਹਦਾ ਜਿਹੜਾ ਵਿਸ਼ਵਾਸ ਆ ਠੇਕੇਦਾਰ ਨੂੰ ਬੁਲਵਾ ਕੇ ਉਹ ਗੱਲ ਕਰਕੇ ਜਾਈਏ ਆਪਾਂ। ਤਾਂ ਇਹ ਨਹੀਂ ਹੋਊਗਾ ਕਿ ਸਾਨੂੰ ਅੱਜ ਰਸਤਾ ਛੱਡੋ ਜੀ, ਹਫ਼ਤੇ ਦਾ 10 ਦਿਨ ਦਾ। ਸਵੇਰੇ ਜੇ ਟਿੱਪਰ ਚੱਲਣਗੇ ਤਾਂ ਇਸ ਬੰਨ੍ਹ ਤੇ ਚੱਲਣਗੇ, ਨਹੀਂ ਤਾਂ ਕੋਈ ਟਿੱਪਰ ਇਹਨਾਂ ਦਾ ਚੱਲਣ ਨਹੀਂ ਦਿੰਦੇ।
ਬੋਲੇ ਸੋ ਨਿਹਾਲ।
ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤੋਂ ਪਹਿਲਾਂ ਆਪਾਂ ਇੱਥੇ 12 ਅਗਸਤ ਨੂੰ ਆਏ ਸੀਗੇ, ਸਾਡੇ ਜਿਹੜੇ ਕਿਸਾਨ ਭਰਾ ਇੱਥੇ ਬੈਠੇ ਸੀ, ਨਿੱਜੀ ਤੌਰ ਤੇ ਆਪਣਾ ਮਹਿਕਮਾ ਜਲ ਨਿਕਾਸ ਮੰਡਲ, ਉਹਨਾਂ ਦੇ ਐਸਡੀਓ ਸਾਹਿਬ ਆਏ ਸੀ ਵਿੱਚ, ਨੈਸ਼ਨਲ ਹਾਈਵੇ ਦੇ ਐਸਡੀਓ ਸਾਹਿਬ ਆਏ ਸੀਗੇ ਤੇ ਠੇਕੇਦਾਰ ਵੀ ਸੀਗਾ। ਆਪਾਂ ਸਭ ਨੇ ਮਿਲ ਕੇ ਮੌਕਾ ਦੇਖਿਆ ਸੀਗਾ ਤੇ ਸਰਬਸੰਮਤੀ ਨਾਲ ਫੈਸਲਾ ਲਿਆ ਗਿਆ ਸੀਗਾ ਆਪਾਂ ਵੀ ਜਿਹੜੀ ਮਿੱਟੀ ਹੈਗੀ ਹੈ ਇੱਥੇ, ਉਹ ਠੇਕੇਦਾਰ ਪੂਰੀ ਕਰਾਊਗਾ। ਇਸ ਤੋਂ ਇਲਾਵਾ ਉਹ ਸਟੱਡ ਵੀ ਲਾਊਗਾ, ਸਟੱਡ ਲਾ ਕੇ ਉੱਪਰ ਜਾਲ ਪਾ ਕੇ ਦਊਗਾ। ਠੀਕ ਹੈ ਜੀ, ਗੱਲ ਹੋਈ ਸੀ ਇਹ? ਇਹ ਵੀ ਗੱਲ ਹੋਈ ਸੀ ਵੀ 2 ਕਿਲੋਮੀਟਰ ਲੰਬਾ ਸਟ੍ਰੈਚ ਹੈ ਆਪਣਾ, ਤੇ ਉੱਥੇ ਵੀ ਜਿਹੜਾ ਰਸਤਾ ਹੈਗਾ ਉਹ ਮਿੱਟੀ ਪਾ ਕੇ ਦਊਗਾ, ਜਿੱਥੇ ਪੱਥਰ ਲੱਗਿਆ ਸੀਗਾ ਉੱਥੇ ਪੱਥਰ ਲਾ ਕੇ ਦਊਗਾ। ਠੀਕ ਹੈ ਜੀ, ਇਹੀ ਗੱਲ ਸੀ। ਇੱਕ ਸੀਗਾ ਛੋਟਾ ਜਿਹਾ ਵਾਰਡ ਰਹਿੰਦਾ ਸੀ ਕੋਈ ਲੈਫਟ ਆਊਟ ਏਰੀਆ ਦਾ, ਉਹ ਵੀ ਆਪਾਂ ਕਿਹਾ ਸੀ ਵੀ 3 ਨੋਟਿਸ ਕਰਾ ਕੇ ਤੁਹਾਡੀ ਜਿਹੜੀ ਜ਼ਮੀਨ ਆ, ਜਿਹੜੇ ਬੰਦੇ ਸੀ ਐਕਵਾਇਰ ਕਰਕੇ ਨਿਯਮਾਂ ਦੇ ਮੁਤਾਬਕ ਕਾਰਵਾਈ ਕਰਾਂਗੇ। ਤੇ ਉਸ ਦਿਨ ਆਪਾਂ ਸਭ ਨੇ ਮੌਕਾ ਵੀ ਦੇਖਿਆ ਸੀ। ਜਿਸ ਦਿਨ ਮੌਕਾ ਦੇਖਿਆ ਗਿਆ ਸੀਗਾ ਤੇ ਜਦੋਂ ਮੈਂ ਅੱਜ ਆ ਕੇ ਮੌਕਾ ਦੇਖਿਆ ਹੈਗਾ, ਕੁਝ ਕੰਮ 5%, 10% ਕੰਮ ਇੱਥੇ ਹੋਇਆ ਹੈਗਾ। ਤੁਸੀਂ ਇਹ ਨਹੀਂ ਕਹਿ ਸਕਦੇ ਵੀ ਜਿੱਦਾਂ ਛੱਡ ਕੇ ਗਏ ਸੀ ਉਸੇ ਤਰ੍ਹਾਂ ਕੰਮ ਹੋਇਆ ਹੈਗਾ। ਠੀਕ ਹੈ ਜੀ, ਇਹ ਜਿਹੜੀ ਨਲਾਇਕੀ ਹੈਗੀ ਆ ਠੇਕੇਦਾਰ ਦੀ ਹੈਗੀ ਆ। ਠੀਕ ਹੈ, ਅਸੀਂ ਕਾਰਵਾਈ ਲਈ ਸਾਡੇ ਕੋਲ ਚਿੱਠੀ ਹੈਗੀ ਆ, ਅਸੀਂ ਪ੍ਰੋਜੈਕਟ ਡਾਇਰੈਕਟਰ ਨੈਸ਼ਨਲ ਹਾਈਵੇ ਨੂੰ ਉਸੇ ਦਿਨ ਲਿਖਤਾ ਸੀਗਾ। ਸਾਡੇ ਕੋਲ ਨੰਬਰ ਆ, ਬਕਾਇਦਾ ਈਮੇਲ ਹੈਗੀ, ਅਸੀਂ ਭੇਜਿਆ ਹੋਇਆ ਸਰਕਾਰ ਨੂੰ ਵੀ। ਇਹਨਾਂ ਦਾ ਜਿਹੜਾ ਮਹਿਕਮਾ ਹੈਗਾ, ਕਾਰਜਕਾਰੀ ਇੰਜੀਨੀਅਰ ਆ ਬੈਠੇ ਨੇ, ਇਹਨਾਂ ਨੂੰ ਵੀ ਭੇਜਿਆ ਹੋਇਆ ਲੋੜੀਂਦੀ ਕਾਰਵਾਈ ਕਰਨ ਦੇ ਹਿੱਤ ਵੀ ਜਿੰਨੀ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ ਉਹਦੇ ਖਿਲਾਫ ਨਿਯਮਾਂ ਦੇ ਮੁਤਾਬਕ ਠੇਕੇਦਾਰ ਦੇ ਵਿਰੁੱਧ, ਤੇ ਜਲਦੀ ਜਲਦੀ ਸਾਡੇ ਕਿਸਾਨ ਭਰਾਵਾਂ ਦਾ ਕੰਮ ਠੀਕ ਕੀਤਾ ਜਾਵੇ। ਉਹ ਸਾਡੇ 10 ਪਿੰਡ ਨੇ ਜਿਹੜੇ ਅਫੈਕਟਡ ਹੁੰਦੇ ਨੇ ਜੀ, ਇੱਧਰਲਾ ਪਾਸਾ ਵੀ ਉੱਧਰਲਾ ਪਾਸਾ ਵੀ, ਦੋਨੇ ਠੀਕ ਕਰਾਉਣ ਲਈ ਕਿਹਾ ਸੀਗਾ। ਤਾਂ ਹੁਣ ਜਿਹੜਾ ਠੇਕੇਦਾਰ ਦੇ ਬਿਹਾਫ ਤੇ ਕੌਣ ਆ, ਦੱਸੋ ਜੀ, ਨੈਸ਼ਨਲ ਹਾਈਵੇ ਤੋਂ ਦੱਸੋ ਜੀ ਕੌਣ ਆਇਆ?
ਤੁਸੀਂ ਦੱਸੋ ਜੀ, ਕੰਮ ਕਿਉਂ ਨਹੀਂ ਕਰਾਉਂਦੇ ਹੈਗੇ? ਦੱਸੋ। ਨਹੀਂ, this is not the way.
Sir, करवा
ਸਾਡਾ ਸਾਰਾ ਪੰਜਾਬ ਅਫੈਕਟਡ ਹੋ ਰਿਹਾ। ਦੱਸੋ, ਤੁਸੀਂ ਕਿਉਂ ਨਹੀਂ ਕੰਮ ਕਰਾਉਂਦੇ ਹੈਗੇ?
नहीं सर, करवा देंगे।
ਸਾਡੀ ਸਰਕਾਰ ਦੀ ਹੇਠੀ ਤੁਹਾਡੇ ਕਰਕੇ ਹੁੰਦੀ ਹੈ। ਦੱਸੋ, ਤੁਸੀਂ ਕਿਉਂ ਨਹੀਂ ਕੰਮ ਕਰਵਾਉਂਦੇ ਹੈਗੇ?
सर, करवा देंगे।
ਫਿਰ ਕਰਵਾ ਕੇ ਦਿਓ।
हाँ जी।
ਕਿੰਨੇ ਦਿਨ ਸਾਨੂੰ ਦੱਸੋ, ਕਿੰਨੇ ਦਿਨ ਕਰਾ ਕੇ ਦਓਗੇ? ਤੁਹਾਨੂੰ ਟਾਈਮ ਦਿਓ, ਟਾਈਮ ਦਿਓ ਸਾਨੂੰ।
ਇੱਕ ਮਿੰਟ, ਇੱਕ ਮਿੰਟ।
ਨਹੀਂ ਦਿੰਦੇ ਟਾਈਮ ਦਿੰਦੇ ਆਪਾਂ। ਇੱਕ ਮਿੰਟ, ਇੱਕ ਮਿੰਟ ਜੀ। ਕੰਮ ਸੁਣੋ ਮੇਰੀ ਗੱਲ ਜੀ।
ਟਾਈਮ ਨਹੀਂ ਲੈਣਾ ਅਸੀਂ, ਅੱਜ ਹੀ ਸ਼ੁਰੂ ਹੋਇਆ।
ਨਹੀਂ, ਨਹੀਂ, ਹੁਣੀ ਸ਼ੁਰੂ ਹੁੰਦਾ ਜੀ, ਅੱਜ ਨਹੀਂ।
ਸਾਰੇ
ਨਹੀਂ, ਕੋਈ ਰਾਹ ਨਹੀਂ ਇਹਨਾਂ ਵਾਸਤੇ ਬਸ।
ਅਸੀਂ ਤੁਹਾਡੇ ਦੁੱਖ ਸਮਝਦੇ ਹਾਂ, ਤੁਹਾਡੇ ਨਾਲ ਹੀ ਖੜੇ ਹਾਂ, ਅਸੀਂ ਤੁਹਾਡੇ ਦੇ ਵਿਰੁੱਧ ਨਹੀਂ ਹੈਗੇ। ਤੁਹਾਡੇ ਜਾਇਜ਼, ਸਾਰੀ ਮੰਗਾਂ ਜਾਇਜ਼ ਨੇ, ਠੀਕ ਹੈ ਜੀ। ਪਰ ਹੁਣ ਸਾਨੂੰ ਇਹਨਾਂ ਤੋਂ ਇੱਕ ਮਿੰਟ ਦੱਸਣ ਦਿਓ ਜੀ, ਤੁਸੀਂ ਹੁਣ ਅਜੇ ਹੁਣ शुरू करते हो, अभी शुरू करते हो तो कितने दिन तक इसको कंप्लीट करा दोगे, ये बताओ।
जितना मैक्सिमम जल्दी होगा कर।
बिना ब्रेक के काम करना पड़ेगा, 24/7 काम करना पड़ेगा। ये यहीं बैठे हैं, काम करा के दिखाओगे।
हाँ जी।
ਸਰ, ਅਸੀਂ ਕੋਈ ਵੀ ਕੰਮ ਨਹੀਂ ਚੱਲਣ ਦੇਣਾ, ਰੋਕ
ਇੱਕ ਮਿੰਟ ਜੀ, ਸਾਡੀ ਬੇਨਤੀ ਹੈ ਜੀ, ਸਾਡੀ ਬੇਨਤੀ ਹੈ ਵੀ ਅੱਗੇ ਟੈਂਪਰ ਕੋਈ ਨਹੀਂ ਜਾਣ ਦੇਣਾ ਸਾਡੇ, ਜਿੰਨਾ ਚਿਰ ਸਾਡਾ
ਠੀਕ ਹੈ ਇੱਕ ਟੈਂਪਰ ਵੀ ਨਹੀਂ ਚੱਲੇਗਾ। ਮੁਕੰਮਲ ਨਹੀਂ ਹੁੰਦੇ, ਕੋਈ ਟੈਂਪਰ ਨਹੀਂ ਚੱਲਣਾ।
ਹਾਂਜੀ, ਸਾਈਡ ਤੇ ਆਰਾਮ ਨਾਲ।
ਸਰ, ਕੀ ਨਾਮ ਹੈ ਜੀ?
ਮੈਂ SDM Patran हूँ ਜੀ।
ਸਰ, ਮਤਲਬ ਇੱਥੇ ਪਹੁੰਚੇ ਹੋ, ਕੀ ਗੱਲਬਾਤ ਹੋਈ ਹੈ? ਕਿਸਾਨਾਂ ਦੀ ਕੀ ਡਿਮਾਂਡ ਸੀ ਤੇ ਤੁਹਾਡੇ ਵੱਲੋਂ ਕੀ ਵਿਸ਼ਵਾਸ ਦਿਵਾਇਆ ਗਿਆ?
ਜਿਹੜਾ ਨੈਸ਼ਨਲ ਹਾਈਵੇ ਬਣਿਆ ਹੈਗਾ, ਇਹਦੇ ਉੱਪਰ ਜਿਹੜੀ ਮਿੱਟੀ ਪੱਟ ਲਈ ਗਈ ਸੀ ਠੇਕੇਦਾਰ ਵੱਲੋਂ, ਇਹਨਾਂ ਦੇ ਕਹਿਣ ਦੇ ਮੁਤਾਬਕ, ਤਾਂ ਅਸੀਂ ਜਿਹੜਾ 12 ਤਰੀਕ ਨੂੰ ਪਹਿਲਾਂ ਆਏ ਸੀ ਇੱਥੇ, ਅਸੀਂ ਇਹਨਾਂ ਨੇ ਸਾਰੀ ਮੰਗਾਂ ਸੁਣੀਆਂ ਸੀਗੀਆਂ, ਠੀਕ ਹੈ ਜੀ। ਤੇ ਮੰਗਾਂ ਸੁਣ ਕੇ ਇਹਨਾਂ ਨੂੰ ਭਰੋਸਾ ਦਵਾਇਆ ਗਿਆ ਸੀਗਾ। ਸਾਰੇ ਮਹਿਕਮੇ ਸਾਡੇ ਨਾਲ ਆਏ ਸੀਗੇ, ਠੀਕ ਹੈ ਜੀ। ਐਕਸੀਅਨ ਸਾਹਿਬ ਆਏ ਸੀਗੇ, ਨੈਸ਼ਨਲ ਹਾਈਵੇ ਦੇ ਵੀ ਆਏ ਸੀਗੇ ਤੇ ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਜਲ ਨਿਕਾਸ ਮੰਡਲ ਦੇ ਵੀ ਮਹਿਕਮੇ ਦੇ ਅਫਸਰ ਆਏ ਸਾਡੇ ਕੋਲੇ ਤੇ ਠੇਕੇਦਾਰ ਵੀ ਆਇਆ ਸੀ ਵਿੱਚ। ਫਿਜ਼ੀਕਲੀ ਮੌਕਾ ਦੇਖਿਆ ਗਿਆ ਸੀਗਾ। ਇਹਨਾਂ ਨੂੰ ਇਹਨਾਂ ਦੀ ਮੰਗਾਂ ਦੇ ਮੁਤਾਬਕ ਡਾਇਰੈਕਸ਼ਨ ਦਿੱਤੀ ਗਈ ਸੀ ਵੀ ਜਿਹਦੇ ਮਿੱਟੀ ਪਾ ਕੇ ਸਟੱਡ ਲਾ ਕੇ ਜਾਲ ਬੰਨ੍ਹ ਕੇ ਦਊਗਾ। ਉਹਨੇ ਸਹਿਮਤੀ ਕੀਤੀ ਸੀ ਵੀ ਦੋਨੋਂ ਪਾਸਿਆਂ ਦੇ ਅਸੀਂ ਜਾਲ ਬੰਨ੍ਹ ਕੇ, ਸਟੱਡ ਲਾ ਕੇ, ਮਿੱਟੀ ਪਾ ਕੇ ਦੇ। ਠੀਕ ਹੈ ਜੀ। ਦੂਜਾ 2 ਕਿਲੋ ਲੰਬਾ ਸਟ੍ਰੈਚ ਸੀਗਾ, ਉਹਦੇ 'ਚ ਮਿੱਟੀ ਪਾ ਕੇ ਲੈਵਲ ਕਰਨ ਦੀ ਗੱਲ ਸੀਗੀ, ਉਹ ਕਹਿੰਦੇ ਉਹ ਵੀ ਅਸੀਂ ਕਰਾਂਗੇ।
ਜਿਸ ਹਿਸਾਬ ਦੇ ਨਾਲ ਹਾਲਾਤ ਬਣੇ ਹੋਏ ਆ ਪੰਜਾਬ ਦੇ ਵਿੱਚ ਲਗਾਤਾਰ, ਜਿਹੜਾ ਹੜ੍ਹਾਂ ਦੇ ਹਾਲਾਤ ਬਣੇ ਹੋਏ ਆ, ਤਾਂ ਲੱਗਦਾ ਹੈ ਕਿ ਖਤਰੇ ਦਾ ਨਿਸ਼ਾਨ ਹੈ, ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੱਡੀ ਲਾਪਰਵਾਹੀ ਹੈ ਇੱਥੇ ਕਿ ਜੇ ਕਿਉਂਕਿ ਲਗਾਤਾਰ ਪਾਣੀ ਵਧ ਰਿਹਾ ਘੱਗਰ ਦੇ ਵਿੱਚ।
ਨਹੀਂ, ਦੇਖੋ, ਜਿਹੜਾ ਧਿਆਨ ਆਇਆ, ਮਾਮਲਾ ਸਾਡੇ ਧਿਆਨ 'ਚ 12 ਅਗਸਤ ਨੂੰ ਆਇਆ। ਉਸ ਤੋਂ ਬਾਅਦ ਉੱਥੇ ਕੁਝ ਟਰੱਕ ਮਿੱਟੀ ਦੇ ਜਿਹੜੇ ਹੈਗੇ ਆ ਪਾਏ ਗਏ ਨੇ, ਉਹ ਦਿਖ ਵੀ ਰਹੇ ਨੇ ਪਾਏ ਹੋਏ ਨੇ। ਹੁਣ ਇਹ ਨਹਿਰ ਠੇਕੇਦਾਰ ਵੱਲੋਂ ਭਰੋਸਾ ਦਵਾਇਆ ਜਾ ਰਿਹਾ ਹੈਗਾ ਵੀ ਮੈਂ 24/7 ਕੰਮ ਕਰਕੇ ਹੁਣੇ ਤੋਂ ਸ਼ੁਰੂ ਕਰਕੇ ਜਲਦੀ ਜਲਦੀ ਨੂੰ ਮੁਕੰਮਲ ਕਰਾਂ।
ਸਰ, ਇਹਨਾਂ ਦੇ ਵੱਲੋਂ ਭਰੋਸਾ ਤਾਂ ਦਵਾ ਦਿੱਤਾ ਗਿਆ, ਪਰ ਜੋ ਐਕਸ਼ਨ ਕੀਤਾ ਗਿਆ ਉਹਦੇ ਖਿਲਾਫ ਕਾਰਵਾਈ ਕੀ ਹੋਊਗੀ?
ਕਾਰਵਾਈ ਡਿਪਾਰਟਮੈਂਟ ਨੇ ਕਰਨੀ ਹੈ ਜੀ, ਐਕਸੀਅਨ ਸਾਹਿਬ ਕੋਲੇ ਖੜੇ ਨੇ ਜੀ, ਅਸੀਂ ਲਿਖਿਆ ਹੋਇਆ ਸਾਡੇ ਕੋਲ।
ਕਿਸਾਨਾਂ ਦਾ ਕਹਿਣਾ ਹੈਗਾ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀ ਮਿੱਟੀ ਆ ਉਹ ਫ੍ਰੀ ਦੇ ਵਿੱਚ ਜਿਹੜੀ ਘੱਗਰ ਦੀ ਚੱਕੀ ਗਈ ਆ, ਤਾਂ ਤਾਂ ਬਣਦੀ ਕਾਰਵਾਈ ਕਿਸ ਤਰ੍ਹਾਂ ਦੀ?
ਇਹ ਮਹਿਕਮਾ ਦੇਖੇ ਜੀ, ਮਹਿਕਮਾ ਦੇਖ ਸਕਦਾ ਜੀ।
ਠੀਕ, ਠੀਕ ਹੈ।
ਹਾਂਜੀ।
ਨਹਿਰੀ ਵਿਭਾਗ।
ਹਾਂਜੀ, ਐਕਸੀਅਨ।
ਸਰ, ਆਇਓ ਪਲੀਜ਼।
ਸਰ, ਕੀ ਨਾਮ ਆ ਤੁਹਾਡਾ? ਡੈਜ਼ਿਗਨੇਸ਼ਨ ਦੱਸ ਦਿਓ, ਨਾਮ ਦੱਸ।
ਕਾਰਜਕਾਰੀ ਇੰਜੀਨੀਅਰ, ਡਰੇਨੇਜ ਮਹਿਕਮਾ ਪਟਿਆਲਾ। ਹਾਂਜੀ।
ਸਰ, ਮਤਲਬ ਜੋ ਇਹਨਾਂ ਦੇ ਵੱਲੋਂ ਕੀਤਾ ਗਿਆ ਠੇਕੇਦਾਰ ਦੇ ਵੱਲੋਂ, ਉਹਦੇ ਉੱਪਰ ਕੀ ਐਕਸ਼ਨ ਹੋਊਗਾ, ਕੀ ਕੰਪਲੇਂਟ ਤੁਹਾਡੇ ਵੱਲੋਂ ਕੀਤੀ ਜਾਊਗੀ?
ਜੀ ਦੇਖੋ ਜੀ, ਪਹਿਲਾਂ ਜਿਹੜੀ ਇਹਨਾਂ ਨੇ ਮਿੱਟੀ ਚੱਕੀ ਹੈ ਇੱਥੇ ਬੰਨ ਦੀ, ਉਹ ਪ੍ਰੋਪਰ ਅਸੀਂ ਫਿਲਿੰਗ ਕਰਵਾ ਰਹੇ ਹਾਂ ਇਹਨਾਂ ਤੋਂ। ਇਨ ਕੇਸ ਇਹ ਪੂਰੀ ਤਰ੍ਹਾਂ ਬਾਉਂਡ ਨਹੀਂ ਕਰਨਗੇ ਇਹ, ਇਨ ਕੇਸ ਜੇ ਇਹ ਵਿੱਚ ਛੱਡ ਕੇ ਹੀ ਪਾ ਜਾਂਦੇ ਆ, ਇਹਨਾਂ ਦੀਆਂ ਸਿਕਿਉਰਿਟੀਆਂ ਸਾਡੇ ਕੋਲੇ ਕਰੋੜਾਂ ਦੇ ਵਿੱਚ ਪਈਆਂ ਹੋਈਆਂ, ਉਹ ਜ਼ਬਤ ਹੋ ਜਾਣਗੀਆਂ ਇਹਨਾਂ ਦੀਆਂ।
ਠੀਕ ਹੈ।
ਤਾਂ ਇਹ ਬਿਲਕੁਲ ਪੂਰੀ ਤਰ੍ਹਾਂ ਬਾਉਂਡ ਨਹੀਂ ਇਹ ਕਰਕੇ ਜਾਣਗੇ।
ਸਰ, ਮਿੱਟੀ ਜਿਵੇਂ ਚੱਕੀ ਗਈ ਹੈ, ਕੀ ਤੁਹਾਡੀ ਪਰਮਿਸ਼ਨ ਦੇ ਨਾਲ ਚੱਕੀ ਗਈ ਸੀ ਮਿੱਟੀ?
ਬਿਲਕੁਲ ਜੀ, ਮਾਈਨਿੰਗ ਪਰਮਿਸ਼ਨ ਦੀ।
ਤੇ ਮਤਲਬ ਇਸ ਜਗ੍ਹਾ ਤੋਂ, ਗਲਤ ਜਗ੍ਹਾ ਤੋਂ ਚੱਕ ਲਈ ਇਹਨਾਂ ਨੇ?
ਨਹੀਂ ਨਹੀਂ ਜੀ, ਇਹ ਜਦੋਂ ਇਹਨਾਂ ਨੇ ਇੱਥੇ ਤੁਸੀਂ ਦੇਖੋਗੇ ਫਾਊਂਡੇਸ਼ਨ ਬਣੀ ਹੋਈ ਹੈ ਇੱਥੇ, ਫਾਊਂਡੇਸ਼ਨ ਵਾਸਤੇ ਐਕਸਕੇਵੇਸ਼ਨ ਦੀ ਲੋੜ ਪੈਂਦੀ ਹੈ, ਉਹ ਡਿਜ਼ਾਈਨ ਮੁਤਾਬਿਕ ਹੀ ਕੀਤਾ ਜਾਂਦਾ।
ਪਰ ਘੱਗਰ ਇਸ ਸਮੇਂ ਮਹਿਜ਼ 7 ਫੁੱਟ ਖਤਰੇ ਦੇ ਨਿਸ਼ਾਨ ਤੋਂ ਦੂਰ ਚੱਲ ਰਿਹਾ ਹੈਗਾ। ਜੇ ਅਣਸੁਖਾਵੀਂ ਕੋਈ ਘਟਨਾ ਹੁੰਦੀ ਹੈ, ਲਗਾਤਾਰ ਸੁਖਨਾ ਲੇਕ ਚੋਂ ਪਾਣੀ ਘੱਗਰ ਛੱਡਿਆ ਜਾ ਰਿਹਾ ਹੈ।
ਇਸ ਦੇ ਪੁਆਇੰਟ ਆਫ View ਦੇ ਨਾਲ ਕੋਈ ਵੀ ਖਤਰਾ ਨਹੀਂ ਹੈਗਾ। ਨੋ ਡਾਊਟ ਘੱਗਰ ਦਾ ਅਸੀਂ ਮੇਨਟੇਨ ਕਰ ਰਹੇ ਹਾਂ, ਫਰੋਮ ਦਾ ਡੇ 1 ਕਰ ਰਹੇ ਹਾਂ ਤੇ ਸਾਡਾ ਸਟਾਫ ਜਿਹੜਾ ਹੈਗਾ 24x7 depute ਹੈਗਾ।
ਸਰ, ਉਹ ਮਿੱਟੀ ਤਾਂ ਪਾ ਕੇ ਸੈੱਟ ਕਰਨਗੇ, ਪਰ ਕੋਈ ਵਿਭਾਗੀ ਕਾਰਵਾਈ ਹੋਊਗੀ ਠੇਕੇਦਾਰ ਦੇ ਉੱਪਰ ਕਿ ਮਿੱਟੀ ਉੱਥੋਂ ਚੱਕੀ ਕਿਉਂ ਗਈ ਹੈ ਘੱਗਰ ਦੇ ਬੰਨ੍ਹ ਦੇ ਉੱਪਰੋਂ?
ਨਹੀਂ ਜੀ, ਫਾਊਂਡੇਸ਼ਨ ਵਾਸਤੇ ਚੱਕੀ ਗਈ ਹੈ। ਮੈਂ ਤੁਹਾਨੂੰ ਫੇਰ ਦੱਸ ਰਿਹਾ, ਮਿੱਟੀ ਜਿਹੜੀ ਹੈਗੀ ਇਹਨਾਂ ਦਾ ਫਾਊਂਡੇਸ਼ਨ ਹੈਗਾ, ਉਹ ਫਾਊਂਡੇਸ਼ਨ ਵਾਸਤੇ ਮਿੱਟੀ ਚੱਕੀ ਜਾਂਦੀ ਹੈ।
अच्छा, तो दोबारा जल्दी पाई जाएगी। इस तरीके से देख रहे हो, इल्जाम आपके ऊपर लगाए जा रहे हैं कि आपने किसानों की वहां से मिट्टी उठाई है, और अभी क्या कहना चाहोगे आप?
नहीं, मिट्टी उठाई नहीं है। एक्चुअली हम मेन ब्रिज का काम कर रहे थे, उसके फाउंडेशन के लिए हमने खुदाई की थी। बाकी वहाँ से कोई मिट्टी नहीं उठाई और बन को जो है वो हम रिपेयर करके देंगे।
कितने टाइम में, अगर जैसे
जितना मैक्सिमम टाइम होगा, अभी काम चल रहा है और बाकी जो भी मैक्सिमम टाइम में हम उसको रिपेयर कर देंगे।
ठीक है, जल्द से जल्द हो जाएगा सारा?
हाँ जी, जल्द से।
वैसे का वैसे ही मजबूत किया जाएगा?
हाँ जी, वैसा ही किया जाएगा।
ठीक है।
ਪਸ਼ੂ ਸਾਹਿਬ। ਤੇ ਮਾਈਨਿੰਗ ਵਿਭਾਗ ਉਦੋਂ ਸਾਡੇ ਤੇ ਪਰਚਾ ਕਰ ਦਿੰਦਾ। ਇੱਥੇ 50-50 ਫੁੱਟ ਉਹਦਾ ਨਾਂ ਕੀ ਮਿੱਟੀ ਚੁੱਕੀ ਗਈ ਆ, ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਗੀ ਵੀ ਉਹਨਾਂ ਤੇ ਪਰਚਾ ਕਿਉਂ ਨਹੀਂ ਕਰ ਰਹੇ। ਇਹ ਜਾਣ ਬੁੱਝ ਕੇ ਸਾਰੀ ਰਲੀ ਭੁਗਤ ਹੈ, ਜਿੰਨੇ ਵੀ ਉਹਦਾ ਨਾਂ ਕੀ ਆ ਡਿਪਾਰਟਮੈਂਟ ਮਹਿਕਮਾ ਵਾ, ਇਹਨਾਂ ਜਾਣ ਬੁੱਝ ਕੇ ਕੰਮ ਕੀਤਾ ਵਾ। ਪੰਜ ਪਿੰਡ ਖਨੌਰੀ ਇਸ ਟਾਈਮ ਖਤਰੇ 'ਚ ਵਾ, ਇਹ ਅੰਦਰ ਖਤਰਾ ਹੀ ਕੋਈ ਨਹੀਂਗਾ।
ਜਿਸ ਤਰੀਕੇ ਨਾਲ ਕਹਿ ਰਹੇ ਨੇ ਐਸਡੀਐਮ ਸਾਹਿਬ ਵੀ ਕੰਮ ਹੁਣ ਤੋਂ ਸ਼ੁਰੂ ਕੀਤਾ ਜਾਊਗਾ, ਤਾਂ ਤੁਸੀਂ ਕੰਮ ਚੱਲਣ ਦਓਗੇ ਨਾ?
ਬਿਲਕੁਲ, ਐਸਡੀਐਮ ਸਾਹਿਬ ਤੇ ਸਾਨੂੰ ਵਿਸ਼ਵਾਸ ਵਾ, ਬਹੁਤ ਵਧੀਆ ਐਸਡੀਐਮ ਸਾਡੇ ਸਾਹਿਬ ਨੇ।
ਅੱਜ ਤੋਂ ਹੀ ਤੁਸੀਂ ਧਰਨਾ ਚੱਕਦੇ ਹੋ ਜਾਂ ਕਿਵੇਂ?
ਉਹ ਧਰਨਾ ਨਹੀਂ ਚੱਕਣਾ ਜੀ, ਅਸੀਂ ਕੰਮ ਚੱਲਣ ਦੇਵਾਂਗੇ।
ਅੱਛਾ।
ਮੈਂ ਮਨਜੀਤ ਸਿੰਘ, ਪਿੰਡ ਤੇਈਪੁਰ, ਪ੍ਰਧਾਨ ਇਕਾਈ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੇਈਪੁਰ।
ਕੀ ਕਹਿਣਾ ਚਾਹੁੰਦੇ ਆ, ਜਿਹੜਾ ਇਸ਼ੂ ਖੜਾ ਹੋਇਆ ਮਿੱਟੀ ਪਾਉਣ ਵਾਲਾ, ਘੱਗਰ ਦੇ ਮਿੱਟੀ ਪੱਟ ਕੇ ਪਾਈ ਗਈ ਆ, ਤਾਂ ਕੀ ਵਿਵਾਦ ਕੀ ਆ?
ਵਿਵਾਦ ਇਹ ਆ ਜੀ, ਰਾਤ ਮਿੱਟੀ ਚੁੱਕਦੇ ਸੀ, ਦਿਨ ਹੀ ਆਉਂਦੇ। ਮੈਂ ਇਹਨਾਂ ਦਾ ਠੇਕੇਦਾਰ ਕਾਲੂ ਆ ਜੀ।
ਕੈਮਰੇ ਵੱਲ ਦੇਖੋ।
ਉਹਨੂੰ ਮੈਂ ਇੱਕ ਵਾਰ ਆਖਿਆ ਵੀ ਆ ਵੀ ਤੂੰ ਗਲਤ ਕੰਮ ਕਰ ਰਿਹਾ, ਮਿੱਟੀ ਨਾ ਚੁੱਕ, ਤੈਨੂੰ ਦੇਣੀ ਦੀ ਲੈਣੀ ਪੈ ਜਾਣੀ ਆ। ਆਂਦਾ ਮੇਰੀ ਜ਼ਿੰਮੇਵਾਰੀ, ਅਸੀਂ ਪਾਵਾਂਗੇ। ਹੁਣ ਅਸੀਂ ਉਹਨਾਂ ਦੇ ਹੁਣ ਸਾਡੀ ਗੱਲ ਨਹੀਂ ਸੁਣਦੇ ਜੀ। ਕੱਲ ਐਮਐਲਏ ਸਾਹਿਬ ਆਏ ਤੇ ਚਾਰ ਟਿੱਪਰ ਸੁੱਟਤੇ ਜੀ, ਇੱਕ ਦਿਨ 120 ਸੁੱਟਤੇ ਜੀ। ਇਹ ਤਾਂ ਮਿੱਟੀ ਪੂਰੀ ਹੋਣੀ ਆ। ਸਾਡਾ ਤਾਂ ਸਰਕਾਰ ਨੂੰ ਇਹ ਚੈਲੰਜ ਇਹਨਾਂ ਨੂੰ ਵੀ ਜਿੰਨਾ ਚਿਰ ਸਾਡੀ ਇਹ ਮਿੱਟੀ ਨਾ ਪੂਰੀ ਹੋਈ, ਇੱਥੇ ਪੱਥਰ ਨਾ ਲੱਗਾ, ਅਸੀਂ ਇੱਕ ਵੀ ਇਹਨਾਂ ਦਾ ਪਿੱਲਰ ਨਹੀਂ ਚੱਲਣ ਦੇਣਾ।
ਕਿੰਨੇ ਕੁ ਟਿੱਪਰ ਮਿੱਟੀ ਚੁੱਕੀ ਹੋ ਸਕਦੀ ਆ ਤੁਹਾਡੇ?
ਬੇਗਿਣਤੀ, ਬੇਗਿਣਤੀ, 40-50 ਫੁੱਟ ਮਿੱਟੀ ਥੱਲੇ ਚੁੱਕੀ ਹੈ ਜੀ।
40-50 ਫੁੱਟ?
ਡੂੰਘੀ, ਡੂੰਘੀ। ਥੱਲੇ ਜੜ੍ਹ ਕੱਢਤੀ ਆ ਜੀ।
ਅਸੀਂ ਆਪਣਾ ਪੁਰਾਣਾ ਬੰਨ ਜਿਸ ਤਰ੍ਹਾਂ ਅੱਗੇ ਹੀ ਨਾ ਸਾਡੇ ਤੋਂ ਪਹਿਲੋਂ ਵੱਜਾ ਸੀ, ਸਾਡੇ ਜੰਮਣ ਤੋਂ ਪਹਿਲੋਂ ਦਾ ਬੰਨ, ਉਸ ਤਰ੍ਹਾਂ ਹੀ ਲੈਣਾ ਜੀ। ਓਨਾ ਚਿਰ ਇਹ ਨਹੀਂ ਉਠਾਣਾ ਜਿਹੜਾ ਸਾਡਾ ਬੰਨ ਕੰਪਲੀਟ ਨਾ ਹੋਇਆ ਜੀ। ਇਹ ਸਾਡੀ ਚੈਲੰਜ ਆ। ਅੱਗੇ ਤਾਂ ਅਸੀਂ ਟਿੱਪਰ ਚੱਲਣ ਦਿੰਦੇ ਹਾਂ, ਹੁਣ ਇੱਕ ਟਿੱਪਰ ਨਹੀਂ ਚੱਲਣ ਦੇਣਾ ਇਹਨਾਂ ਦਾ।